ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਨੂੰ ਪੰਜਾਬ ਸਿੱਖਿਆ ਬੋਰਡ ਦਾ ਵਾਈਸ ਚੇਅਰਮੈਨ ਨਿਯੁਕਤ ਕਰਨ ਤੇ ਆਮ ਆਦਮੀ ਪਾਰਟੀ ਦੇ ਮੁੱਖ ਦਫ਼ਤਰ ਫਿਲੌਰ ਵਿਖੇ ਕੌਂਸਲਰ ਵੈਭਵ ਸ਼ਰਮਾ, ਸੰਜੇ ਅਟਵਾਲ, ਸਰਪੰਚ ਹਰਕਮਲ ਸਿੰਘ ਬੇਗਮਪੁਰਾ, ਨਿਰਮਲ ਕੁਮਾਰ, ਕੌਂਸਲਰ ਸੁਦੇਸ਼ ਕੁਮਾਰ ਬਿੱਲਾ ਤੇ ਹੋਰ ਆਗੂਆਂ ਦੇ ਵਰਕਰਾਂ ਵੱਲੋਂ ਫੁੱਲਾਂ ਦੇ ਬੁੱਕੇ ਭੇਂਟ ਕਰਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ, ਜੋ ਕਿ ਆਮ ਵਰਕਰਾਂ ਨੂੰ ਘਰ ਬੈਠੇ ਹੀ ਅਹੁਦੇ ਬਖਸ਼ਦੀ ਹੈ। ਉਨ੍ਹਾਂ ਮੁੱਖ ਮੰਤਰੀ ਭਗਵੰਤ ਮਾਨ, ਸੰਦੀਪ ਪਾਠਕ ਅਤੇ ਸਮੁੱਚੀ ਟੀਮ ਦਾ ਤਹਿ ਦਿਲੋਂ ਧੰਨਵਾਦ ਕੀਤਾ। ਉਨ੍ਹਾਂ ਵਿਸ਼ਵਾਸ ਦਿਵਾਇਆ ਕਿ ਉਹ ਆਪਣੇ ਇਸ ਅਹੁਦੇ ਤੇ ਰਹਿ ਕੇ ਇਮਾਨਦਾਰੀ ਨਾਲ ਆਪਣੀ ਡਿਊਟੀ ਨੂੰ ਨਿਭਾਉਣਗੇ। ਇਸ ਮੌਕੇ ਸੁਰਿੰਦਰ ਡਾਵਰ ਅਤੇ ਸੁਰਿੰਦਰ ਕੈਂਥ ਤੋਂ ਇਲਾਵਾ ਹੋਰ ਪਾਰਟੀ ਵਰਕਰ ਵੀ ਮੌਜੂਦ ਸਨ।
ਦੇਖੋ ਜੀ, ਗੱਲ ਇਸ ਤਰ੍ਹਾਂ ਹੈਗਾ ਆ, ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਲੋਕਾਂ ਦੀ ਪਾਰਟੀ ਆ, ਆਮ ਜਨਤਾ ਦੀ ਪਾਰਟੀ ਆ। ਸਰਕਾਰ ਜਿਹੜੀ ਹੈਗੀ ਆ ਆਮ ਆਦਮੀ ਪਾਰਟੀ ਦੀ ਦੇਖ ਰਹੇ ਹੋ, ਦੋ ਸਾਲ ਤੋਂ ਲਗਭਗ ਜਿਹੜੇ ਹੈਗੇ ਆ ਲੋਕਾਂ ਦੇ ਵਿਕਾਸ ਦੇ ਲਈ ਕੰਮ ਕਰ ਰਹੇ ਆ। ਮੈਂ ਹਲਕਾ ਵਿਧਾਨ ਸਭਾ ਫਿਲੌਰ ਦਾ ਸੇਵਾਦਾਰ ਹੋਣ ਦੇ ਨਾਤੇ ਪਾਰਟੀ ਦੀਆਂ ਹਰ ਜਿਹੜੇ ਹੈਗਾ ਪੱਖ ਤੋਂ ਮੈਂ ਜਿਹੜਾ ਹੈਗਾ ਉਹ ਸੇਵਾ ਕਰ ਰਿਹਾ ਹੈਗਾ। ਔਰ ਪਾਰਟੀ ਇੱਕ ਆਮ ਆਦਮੀ ਪਾਰਟੀ ਇੱਕ ਅਜਿਹੀ ਪਾਰਟੀ ਆ ਕਿ ਜਿਹੜੀ ਆਮ ਵਰਕਰ ਨੂੰ ਜਿਹੜਾ ਘਰੋਂ ਸੱਦ ਕੇ ਆ, ਤੁਸੀਂ ਦੇਖਿਆ ਆ ਕਿ ਅੱਜ ਮੈਨੂੰ ਜਿਹੜਾ ਹੈਗਾ ਆ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਵਾਈਸ ਚੇਅਰਮੈਨ ਜਿਹੜਾ ਹੈਗਾ ਲਗਾਇਆ ਆ। ਮੈਨੂੰ ਪਤਾ ਨਹੀਂ ਸੀ, ਅਸੀਂ ਜਲੰਧਰ ਜਿਹੜੇ ਅਸੀਂ ਪਰਿਵਾਰ ਨਾਲ ਕੰਮ ਤੇ ਗਏ ਸੀਗੇ, ਕੋਈ ਘਰੇਲੂ ਕੰਮ ਸੀਗਾ, ਤਾਂ ਪਾਰਟੀ ਨੇ ਸਾਨੂੰ ਜਿਹੜਾ ਹੈਗਾ ਉਹ ਅਹੁਦਾ ਜਿਹੜਾ ਬਖਸ਼ਿਸ਼ ਕੀਤਾ ਹੈਗਾ। ਸੋ ਪਿਛਲੀਆਂ ਸਮੇਂ ਦੀਆਂ ਸਰਕਾਰਾਂ, ਚਾਹੇ ਉਹ ਅਕਾਲੀ ਚਾਹੇ ਭਾਜਪਾ ਸਰਕਾਰਾਂ ਸੀਗੀਆਂ, ਇੱਦਾਂ ਦੇ ਜਿਹੜੇ ਪਦ ਆ, ਜਿਹੜੇ ਇੱਦਾਂ ਦੇ ਅਹੁਦੇ ਆ, ਉਹ ਬਹੁਤ ਹੀ ਕੀਮਤਾਂ ਲੈ ਕੇ ਜਿਹੜੇ ਅਸੀਂ ਉਹ ਬਖਸ਼ਿਸ਼ ਕਰਦੇ ਸੀ। ਪਰੰਤੂ ਤੁਸੀਂ ਦੇਖਦੇ ਆ ਕਿ ਅੱਜ ਜਿਹੜੀ ਆ ਲਿਸਟ ਆਈ ਆ, ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਰਿਲੀਜ਼ ਕੀਤੀ ਹੈਗੀ ਆ, ਉਸ ਦੇ ਵਿੱਚ ਆਮ ਘਰਾਂ ਦੇ ਜਿਹੜੇ ਹੈਗੇ ਆ ਨਾਗਰਿਕ, ਆਮ ਘਰਾਂ ਦੇ ਜਿਹੜੇ ਪਰਿਵਾਰ ਦੇ ਜਿਹੜੇ ਵਸਿੰਦੇ ਆ, ਉਹ ਇਸ ਦੇ ਵਿੱਚ ਜਿਹੜੇ ਹੈਗੇ ਆ ਅਹੁਦਿਆਂ ਦੇ ਨਾਲ ਨਵਾਜੇ ਗਏ ਆ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਆ ਬਹੁਤ ਹੀ ਲੋਕਾਂ ਦੇ ਵਿੱਚ ਜਾ ਰਹੀ ਆ। ਦੂਸਰੇ ਪਾਸੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਆ ਕਿ ਇਹ ਜਿਹੜੀ ਪਾਰਟੀ ਹੈ, ਇਹ ਜਿਹੜੀ ਸਰਕਾਰ ਆ ਜੋ ਕੰਮ ਕਰ ਰਹੀ ਹੈਗੀ ਆ, ਇਹ ਲੋਕਾਂ ਦੀਆਂ ਕਸੌਟੀਆਂ ਤੇ ਖਰੇ ਉਤਰ ਰਹੀ ਆ। ਮੈਂ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਬਹੁਤ ਹੀ ਡਾਕਟਰ ਸੰਦੀਪ ਪਾਠਕ ਜੀ, ਜਿਹੜੇ ਪਾਰਟੀ ਦੀ ਜਿੰਦ ਜਾਨ ਨੇ, ਪਾਰਟੀ ਦੇ ਬਹੁਤ ਹੀ ਅੱਗੇ ਵਧਾ ਕੇ ਚੱਲ ਰਹੇ ਨੇ, ਔਰ ਸਾਡੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਜਿਹੜੇ ਕਿ ਕਨਵੀਨਰ ਨੇ, ਮੈਂ ਸਾਰੀ ਹੀ ਉਚੇਰੀ ਲੀਡਰਸ਼ਿਪ ਦਾ ਜਿਹੜਾ ਹੈਗਾ ਬਹੁਤ ਬਹੁਤ ਧੰਨਵਾਦ ਕਰਦਾ ਆ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਆ ਕਿ ਮੈਂ ਇਸ ਅਹੁਦੇ ਦੀ ਜਿਹੜੀ ਪਾਲਣਾ ਆ ਬਹੁਤ ਹੀ ਵਧੀਆ ਸੂਝ-ਬੂਝ ਦੇ ਨਾਲ ਔਰ ਉਹਨਾਂ ਦੀ ਸੋਚ ਦੇ ਅਨੁਸਾਰ ਜਿਹੜਾ ਹੈਗਾ ਕਰਾਂਗਾ। ਮੈਂ ਸਮੂਹ ਸੰਗਤ ਦਾ, ਹਲਕਾ ਨਿਵਾਸੀਆਂ ਦਾ, ਜਿਹੜੇ ਵੀ ਇਸ ਜਿਹੜੇ ਹੈਗੇ ਆ ਪਾਰਟੀ ਦੇ ਨਾਲ ਜੁੜੇ ਆ ਔਰ ਜਿਹੜੇ ਵੀ ਅੱਜ ਇਸ ਜਿਹੜੇ ਹੈਗੇ ਆ ਵਧਾਈਆਂ ਦੇਣ ਦੇ ਵਿੱਚ ਜੁੜੇ ਆ, ਉਹਨਾਂ ਸਾਰਿਆਂ ਦਾ ਮੈਂ ਜਿਹੜਾ ਹੈਗਾ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਵੀ ਦੇਣਾ ਔਰ ਧੰਨਵਾਦ ਵੀ ਕਰਦਾ। ਜੈ ਹਿੰਦ।